ਸਵੇਰੇ ਸਵੇਰੇ ਮੌਸਮ ਗਿਆ ਬਦਲ, ਕਿਣਮਿਣ ਹੋ ਗਈ, ਮੌਸਮ ਠੰਡਾ ਹੋ ਗਿਆ। ਬੱਦਲਵਾਈ ਕੁਛ ਇਸ ਤਰ੍ਹਾਂ ਬਣੀ ਹੋਈ, ਧੰਨ ਧੰਨ ਹੋ ਗਈ। ਅੱਜ ਕੰਮ ਕਰਨ ਦਾ ਨਜ਼ਾਰਾ ਆਵੇਗਾ। ਤੇ ਆਪਾਂ ਟਰੈਕਟਰ ਟਰਾਲੀ ਲੈ ਕੇ ਤੁਰ ਪਏ ਪੱਠਿਆਂ ਨੂੰ। ਬਾਰਾਂ ਵਜੇ ਆਉਣੀ ਲਾਈਟ। ਮੌਸਮ ਵਾਲਾ ਦਾ ਨਜ਼ਾਰਾ ਆ ਗਿਆ ਕਿ ਲੰਗੋਟੀਏ ਦਾ ਰਫੱਡ ਸੁੱਕਾ ਪਿਆ। ਰਾਤੀ ਪਾਣੀ ਵਾਧੂ ਸੀ, ਪਾਣੀ ਦਾ ਕਿੱਧਰ ਗਿਆ? ਲੱਗਦਾ ਹੈ ਕਿਸੇ ਪਾਸੇ ਟੁੱਟ ਗਿਆ ਹੈ। ਸਵੇਰ ਦਾ ਗੇੜਾ ਵੀ ਨਹੀਂ ਮਾਰਿਆ। ਇਹਦਾ ਸਵੇਰੇ ਤੜਕੇ ਉੱਠ ਕੇ ਗੇੜਾ ਮਾਰਨਾ ਪੈਂਦਾ, ਫਿਰ ਜਾ ਕੇ ਪਾਣੀ ਵੱਜਦਾ। ਜੋ ਰਾਤੋਂ ਰਾਤ ਚੂਹਿਆਂ ਨੇ ਕੀ ਪਤਾ ਕਦੋਂ ਕਾਰਾ ਕਰ ਜਾਣਾ। ਉਹ ਅਜੇ ਸੁੱਤਾ ਨਹੀਂ ਉੱਠਿਆ ਹੋਣਾ। ਬਾਕੀ ਇੱਥੇ ਬਾਰਿਸ਼ ਥੋੜੀ ਜਿਹੀ ਘੱਟ ਹੋਈ ਲੱਗਦਾ ਤੇ ਬੱਦਲ ਬਹੁਤ ਬਣਿਆ ਹੋਇਆ। ਆ ਗਿਆ ਆਪਣਾ ਖੇਤ ਤੇ ਪੱਠੇ ਮੈਂ ਰਾਤ ਹੀ ਵੱਢ ਗਿਆ। ਉਂਝ ਇੱਥੇ ਆਣ ਕੇ ਨਾ ਸਕੂਨ ਜਿਹਾ ਬੜਾ ਮਿਲਦਾ, ਹਰਿਆਲੀ ਹਰਿਆਲੀ ਚਾਰੇ ਪਾਸੇ ਹੁੰਦੀ। ਦੇਖੋ, ਲਓ ਜੀ, ਆ ਗਏ ਆਪਣੀ ਮੋਟਰ ਤੇ, ਤੇ ਮੋਟਰ ਤੇ ਆਣ ਕੇ ਹੁਣ ਪੱਠੇ ਲੱਦਾਂਗੇ। ਕੁਛ ਤਾਂ ਮੈਂ ਰਾਤ ਵੱਢ ਗਿਆ ਇੱਧਰ ਆਇਆ ਨੂੰ, ਤੇ ਕੁਛ ਆਪਾਂ ਹੁਣ ਵੱਢ ਲੈਨੇ ਆ। ਪੱਠਿਆਂ ਦਾ ਕੰਮ ਦਿੰਨੇ ਆ ਨਿਬੇੜ। ਸਵੇਰੇ ਸਵੇਰੇ ਆਪਣੇ ਖੇਤ ਦਾ ਕੁਛ ਇਸ ਤਰ੍ਹਾਂ ਦਾ ਹਾਲ। ਉਹ ਹੈਗਾ ਕਿੰਨੂਆਂ ਦਾ ਬੂਟਾ, ਆਹ ਹੈਗਾ ਸੰਤਰੇ ਕਿੰਨੂਆਂ ਦਾ ਬੂਟਾ। ਅਜੇ ਇਸ ਤਰ੍ਹਾਂ ਦੇ ਲੱਗੇ ਹੋਏ ਨੇ। ਲਓ, ਫਲ ਨਾਲ ਤੈਰਕੀ ਫਿਰ ਭਰ ਗਿਆ। ਇਹ ਕੋਈ ਗੱਲ ਮਾੜੀ ਏ ਜਿੱਥੇ ਕਿ ਮੇਰਾ ਲੰਗੋਟੀਆ ਆਣ ਕੇ ਚੋਰੀ ਕਰ ਕਰ ਸੰਤਰੇ ਖਾਂਦਾ ਆ। ਤੇ ਯਾਰ ਮੌਸਮ ਕਿੰਨਾ ਘੈਂਟ ਏ ਤੇ ਖੇਤ ਉਂਝ ਵੀ ਨਜ਼ਾਰਾ ਆਉਂਦਾ ਆ। ਗੁੰਮੀ ਤਰੇਗ।
ਝੋਨਾ ਲੱਗ ਜਾਂਦਾ ਤੇ ਫਿਰ ਇਹਦੇ ਥੱਲਿਓਂ ਸਫਾਈ ਕਰਦੇ ਆ, ਜਾਣੀ ਕਿ ਸਾਰੇ ਪਾਸੇ ਸਫਾਈ ਕਰਨੀ ਪੈਣੀ। ਫਿਰ ਇੱਕ ਕੰਮ ਹੀ ਆਪਣੇ ਕੋਲ ਹੋਣਾ। ਆਹ ਤਾਂ ਕੁਛ ਮੈਂ ਇੱਧਰੋਂ ਕੱਲ੍ਹ ਆ ਵਿੰਗਣੀ ਦੇ ਬੂਟੇ ਲਾਏ ਹੋਏ ਨੇ, ਇਹਨਾਂ ਦੇ ਨਾਲੋਂ ਨਾਲੋਂ ਸਾਰੀ ਸਫਾਈ ਕਰਤੀ। ਜਿਵੇਂ ਜਿਵੇਂ ਆਪਾਂ ਨੂੰ ਟਾਈਮ ਮਿਲਿਆ ਕਰੇਗਾ ਤੇ ਉਵੇਂ ਉਵੇਂ ਆਪਾਂ ਹੁਣ ਇਹਦੀ ਸਾਫ਼ ਸਫਾਈ ਕੀਤੀ ਜਾਵਾਂਗੇ। ਹਾਂਜੀ ਦੋਸਤੋ, ਹਾਂਜੀ ਆਹ ਖਲੀ ਆਪਣੀ ਪਨੀਰੀ, ਪਨੀਰੀ ਤੇ ਬਹੁਤ ਵਧੀਆ ਖਲੀ ਇਕੱਤੀ ਦੀ ਤੇ ਹੁਣ ਲੱਗਦੀ ਪਈ। ਇਸ ਤਰ੍ਹਾਂ ਆਪਣੇ ਖੇਤ ਦਾ ਕੁਛ ਮਾਹੌਲ ਏ ਤੇ ਉੱਤੇ ਬੱਦਲਵਾਈ ਬਣੀ ਹੋਈ ਏ ਤੇ ਬੱਦਲ ਗੱਜਦਾ ਹੀ ਪਿਆ ਤੇ ਝੋਨਾ ਆਪਣਾ ਉਹ ਲੱਗਦਾ ਪਿਆ। ਵੇਖੋ ਬੱਦਲ ਵੀ ਐਂ ਘੁਲ ਗਿਆ। ਤੇ ਅੱਜ ਆਪਣੀ ਮੋਟਰ ਵਾਲੀ ਕੋਠੀ ਨੂੰ ਕਰਦੇ ਅੰਦਰੋਂ ਸਾਫ਼ ਕੰਮ ਕਰਦੇ ਆ, ਕੀ ਪਤਾ ਕਦੋਂ ਬਾਰਿਸ਼ ਆ ਜਾਣੀ ਤੇ ਭੱਜ ਕੇ ਅੰਦਰ ਤਾਂ ਵੜਨਾ ਹੀ ਪੈਣਾ। ਤੇ ਆਪਾਂ ਫੜ ਲਿਆ ਨਾਲ ਚਾਹ ਦਾ ਕੱਪ ਗਰਮਾ ਗਰਮ, ਮੋਟਰ ਤੇ ਲੈ ਕੇ ਆਏ ਚਾਹ। ਹੋਰ ਤਾਂ ਆਣ ਕੇ ਕੋਈ ਕੰਮ ਨਹੀਂ ਕੀਤਾ, ਪਹਿਲਾਂ ਚਾਹ ਨਹੀਂ ਪਾਇਆ। ਉਹ ਲਾਬਿਆਂ ਵਾਸਤੇ ਲਿਆਂਦੀ ਸੀ ਚਾਹ ਤੇ ਉਹਨਾਂ ਨੂੰ ਚਾਹ ਫੜਾ ਕੇ ਆਇਆ ਤੇ ਨਾਲੇ ਆਪ ਪੀਂਦੇ ਆ, ਕਿਉਂ ਮੌਸਮ ਹੀ ਚਾਹ ਵਾਲਾ। ਅੱਗੇ ਇਸ ਟਾਈਮ ਉਹ ਲੱਸੀ ਪੀਵੀ ਦੀ ਸੀ, ਅੱਜ ਚਾਹ। ਪੱਠੇ ਆਪਣੇ ਵੱਢੇ ਪਏ ਨੇ ਤੇ ਕੁਛ ਆਪਾਂ ਵੱਢ ਲੈਂਦੇ ਆ। ਬੱਦਲ ਗੱਜਦਾ ਪਿਆ, ਲੱਗਦਾ ਏ ਕਣੀਆਂ ਆ ਗਈਆਂ ਨੇ, ਬਾਰਿਸ਼ ਪੈਣੀ ਸ਼ੁਰੂ ਹੋ ਗਈ। ਇਹ ਪਾਸੇ ਆ ਚਰੀ ਤੇ ਚਰੀ ਨੂੰ ਪੈ ਗਿਆ ਸੀ ਚੂਹਾ, ਹੁਣ ਸਪਰੇਅ ਕੀਤੀ, ਇੱਕ ਦਿਨ ਦੇ ਵਿੱਚ ਵਿੱਚ ਹੀ ਉਹਨੇ ਸਾਰੀ ਚਰੀ ਉਡਾ ਤੀ। ਚਾਰੇ ਪਾਸੇ ਝੋਨਾ ਲੱਗ ਗਿਆ ਤੇ ਸਾਰਾ ਇੱਥੇ ਚੂਹਾ ਆ ਗਿਆ। ਸਾਈਡਾਂ ਤੇ ਵੇਖੋ ਕਿੰਨੀ ਸੋਹਣੀ ਚਰੀ ਖੜੀ ਹੋਈ ਤੇ ਵਿੱਚੋਂ ਵਿੱਚੋਂ ਖਾ ਗਿਆ ਚਰੀ। ਦੋ ਕੁ ਦਿਨ ਤਾਂ ਸਾਨੂੰ ਪਤਾ ਨਹੀਂ ਲੱਗਾ ਗਾ, ਕਿਉਂ ਹਰੀ ਸੀ ਨਾ, ਤੇ ਜਦੋਂ ਸੁੱਕਣੀ ਸ਼ੁਰੂ ਹੋਈ ਉਦੋਂ ਦੇਖਿਆ ਤੇ ਚੂਹਾ ਪੈ ਗਿਆ ਇਹਨੂੰ। ਇਹ ਬੜਾ ਖਰਾਬ ਕਰਦਾ ਤੰਗ ਚੂਹਾ ਵੀ। ਲਓ ਜੀ, ਮੋਟਰਾਂ ਵਾਲੀ ਲਾਈਟ ਵੀ ਅੱਜ ਟਾਈਮ ਨਾਲ ਆ ਗਈ। ਅੱਜ ਟਾਈਮ ਨਾਲ ਹੀ ਛੱਡਤੀ ਤੇ ਲਾਈਟ। ਵੇਖ ਲਓ ਬੱਦਲ ਹੋਣ ਕਰਕੇ ਨਾ ਬਾਰਿਸ਼ ਜਿੰਨੀ ਵੀ ਪਈ ਉਹਦਾ ਇੰਨਾ ਫਰਕ ਪੈ ਗਿਆ ਤੇ ਟਾਈਮ ਦੇ ਨਾਲ ਲਾਈਟ ਆ ਗਈ। ਨਹੀਂ ਤਾਂ ਸਾਡੇ ਅੱਜ ਬਾਰਾਂ ਵਜੇ ਦੀ ਵਾਰੀ ਸੀ ਤੇ ਲਾਈਟ ਪਹਿਲਾਂ ਆ ਗਈ।
ਬਾਰਿਸ਼ ਕਿਤੇ ਕਿੰਨੀ ਕੁ ਹੋਈ ਤੇ ਇੰਨਾ ਫਰਕ ਪੈ ਜਾਂਦਾ ਏ ਠੰਡੇ ਮੌਸਮ ਨਾਲ, ਫਿਰ ਲਾਈਟ ਵਾਧੂ ਹੋ ਜਾਂਦੀ। ਚਾਰ ਪੰਜ ਦਿਨ ਤਾਂ ਲਾਈਟ ਨੇ ਜ਼ਿਆਦਾ ਹੀ ਤੰਗ ਕੀਤਾ ਸੀ। ਉਹ ਇਸ ਕਰਕੇ ਕੀਤਾ ਸੀ, ਗਰਮੀ ਬਹੁਤ ਜ਼ਿਆਦਾ ਸੀ ਤੇ ਲਾਈਟ ਪੂਰੀ ਨਹੀਂ ਸੀ ਆਉਂਦੀ।